ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਰੇਸ਼ਮ ਜਗਾੜੀ ਝੁੱਗੀਆਂ ਵਾਲਾ। ਇੱਕ ਗੀਤ ਰਿਲੀਜ਼ ਹੋਇਆ ਮੁੱਖ ਮਹਿਮਾਨ। ਉਸ ਗੀਤ ਨੂੰ ਆਵਾਜ਼ ਦਿੱਤੀ ਹੈ ਦੀਪਦਿਲਦਾਰ ਤੇ ਸੁਦੇਸ਼ ਕੁਮਾਰੀ ਜੀ ਹੋਰਾਂ ਨੇ। ਬਹੁਤ ਹੀ ਖੂਬਸੂਰਤ ਗੀਤ ਹੈ। ਗੀਤ ਦੀ ਕੰਪੋਜੀਸ਼ਨ, ਗੀਤ ਦਾ ਮਿਊਜ਼ਿਕ ਉਹ ਮਿਸਟਰ ਮਾਣੀ ਸਿੰਘ ਜੀ ਹੋਰਾਂ ਨੇ ਤਿਆਰ ਕੀਤਾ। ਬਹੁਤ ਸੋਹਣੀ ਕੰਪੋਜੀਸ਼ਨ ਕੀਤੀ ਮਾਣੀ ਸਿੰਘ ਜੀ ਹੋਰਾਂ ਨੇ, ਮਿਊਜ਼ਿਕ ਵੀ ਬਹੁਤ ਸੋਹਣਾ ਦਿੱਤਾ। ਮਾਣੀ ਸਿੰਘ ਜੀ ਅੱਜ ਦੇ ਦੌਰ ਦੇ ਉੱਭਰਦੇ ਹੋਏ ਮਿਊਜ਼ਿਕ ਡਾਇਰੈਕਟਰ ਹੈ, ਕੰਪੋਜ਼ਰ ਹੈ, ਗਾਉਂਦੇ ਵੀ ਲਾਜਵਾਬ ਹੈ। ਤੇ ਉਹਨਾਂ ਦਾ ਹੀ ਕੰਪੋਜ਼ ਕੀਤਾ ਹੋਇਆ ਗੀਤ ਮੁੱਖ ਮਹਿਮਾਨ ਸੁਦੇਸ਼ ਕੁਮਾਰੀ ਤੇ ਦੀਪਦਿਲਦਾਰ ਦੀ ਆਵਾਜ਼ ਵਿੱਚ ਸੁਣੋ, ਬਹੁਤ ਹੀ ਆਨੰਦ ਆਊਗਾ। ਸਪੋਰਟ ਕਰੋ, ਸ਼ੇਅਰ ਕਰੋ ਵਧੀਆ ਗੀਤਾਂ ਨੂੰ। ਧੰਨਵਾਦ। ਗੀਤ ਹੋਇਆ ਜਾਮ, ਬਹੁਤ ਹੀ ਖੂਬਸੂਰਤ ਹਿੰਦੀ ਗੀਤ ਹੈ ਤੇ ਆਪਣੇ ਕਮਲ ਮੇਹਟਾਂ ਵਾਲਿਆਂ ਦਾ ਲਿਖਿਆ ਹੋਇਆ ਹੈ। ਰੋਮੀ ਮਿਊਜ਼ਿਕ ਯੂਕੇ ਵਾਲਿਆਂ ਦੀ ਖੂਬਸੂਰਤ ਪੇਸ਼ਕਾਰੀ ਹੈ। ਸੁਦੇਸ਼ ਕੁਮਾਰੀ ਜੀ ਦੀ ਆਵਾਜ਼ ਹੈ। ਸੁਦੇਸ਼ ਕੁਮਾਰੀ ਦੀ ਆਵਾਜ਼ ਵਿੱਚ ਹਿੰਦੀ ਗੀਤ ਜਾਮ ਕਮਲ ਮੇਹਟਾਂ ਵਾਲਿਆਂ ਦਾ ਲਿਖਿਆ ਹੋਇਆ ਸੁਣੋ, ਸ਼ੇਅਰ ਕਰੋ, ਸਪੋਰਟ ਕਰੋ। ਸੋਲੋ ਗੀਤ ਹੈ। ਇੱਕ ਗੀਤ ਰਿਲੀਜ਼ ਹੋਇਆ ਮੇਰੀ ਮਾਂ, ਸੁਦੇਸ਼ ਕੁਮਾਰੀ ਜੀ ਦੀ ਆਵਾਜ਼ ਵਿੱਚ, ਪਵਨ ਚੋਟੀਆ ਵੀਰ ਦਾ ਲਿਖਿਆ ਹੋਇਆ ਗੀਤ ਹੈ। ਬਹੁਤ ਹੀ ਖੂਬਸੂਰਤ ਗੀਤ ਹੈ ਮੇਰੀ ਮਾਂ। ਉਸ ਗੀਤ ਨੂੰ ਲੋਕਾਂ ਵੱਲੋਂ ਬਹੁਤ ਪਿਆਰ ਮਿਲ ਰਿਹਾ ਤੇ ਮੇਰਾ ਖਿਆਲ ਆ ਵੀ 3000 ਦੇ ਕਰੀਬ ਮੇਰੇ ਕੋਲ ਉਸ ਗੀਤ ਦੀ ਰੀਲ ਪਹੁੰਚ ਗਈ ਹੈ, ਜਿਹੜੀ ਲੋਕਾਂ ਨੇ ਬਣਾਈਆਂ ਆ। ਬਹੁਤ ਪਿਆਰ ਦੇ ਰਹੇ ਆ ਤੇ ਬਹੁਤ ਵਧੀਆ ਵਧੀਆ ਕਮੈਂਟ ਦੇ ਰਹੇ ਆ। ਤੁਸੀਂ ਜਿਨ੍ਹਾਂ ਸੱਜਣਾ ਮਿੱਤਰਾਂ ਨੇ ਸੁਣਿਆ, ਲਾਈਕ ਸ਼ੇਅਰ ਕੀਤਾ, ਉਹਨਾਂ ਦਾ ਧੰਨਵਾਦ। ਜਿਨ੍ਹਾਂ ਨੇ ਨਹੀਂ ਸੁਣਿਆ, ਉਹ ਇਸ ਗੀਤ ਨੂੰ ਸੁਣੋ ਤੇ ਇਸ ਗੀਤ ਨੂੰ ਪਿਆਰ ਦਿਓ, ਕਿਉਂ ਇਹੋ ਜਿਹੇ ਗੀਤ ਹੈ ਸਦਾ ਬਹਾਰ ਗੀਤ ਹੁੰਦੇ ਆ, ਲੋਕ ਗੀਤਾਂ ਵਰਗਾ ਗੀਤ ਹੈ। ਪਵਨ ਚੋਟੀਆ ਵੀਰ ਜੀ ਹੋਰਾਂ ਨੇ ਕਿਹਾ ਸੀਗਾ ਜਦੋਂ ਇਹ ਗੀਤ ਕਰਨ ਲੱਗੇ, ਕਹਿੰਦੇ ਭਾਜੀ ਇਸ ਗੀਤ ਤੋਂ ਮੈਨੂੰ ਬਹੁਤ ਉਮੀਦ ਹੈ ਤੇ ਮਾਲਕ ਭਲੀ ਕਰੇ। ਇਹ ਗੀਤ ਮੈਂ ਵੀ ਸੁਣ ਕੇ ਥੋੜ੍ਹਾ ਜਿਹਾ ਭਾਵੁਕ ਹੋ ਗਿਆ ਬਹੁਤ ਜ਼ਿਆਦਾ, ਤੇ ਤੁਸੀਂ ਵੀ ਇਸ ਗੀਤ ਨੂੰ ਸੁਣੋ। ਧੰਨਵਾਦ। ਸਤਿ ਸ੍ਰੀ ਅਕਾਲ ਜੀ, ਮੈਂ ਰੇਸ਼ਮ ਜਗਾੜੀ ਝੁੱਗੀਆਂ ਵਾਲਾ। ਇੱਕ ਮਿਸਟਰ ਰਾਕਾ ਜੀ ਦਾ ਤੇ ਸੁਦੇਸ਼ ਕੁਮਾਰੀ ਜੀ ਦਾ ਇੱਕ ਗੀਤ ਰਿਲੀਜ਼ ਹੋਇਆ ਡਿਊਟ ਕੀ ਸੋਚਦਾ। ਬਹੁਤ ਹੀ ਖੂਬਸੂਰਤ ਗੀਤ ਹੈ, ਬਹੁਤ ਸੋਹਣਾ ਗੀਤ ਹੈ। ਤੁਸੀਂ ਇਸ ਗੀਤ ਨੂੰ ਸੁਣੋ ਤੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਪੋਰਟ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਅੱਜ ਹੀ ਰਿਲੀਜ਼ ਹੋਇਆ।